ਹਾਂਜੀ ਸਰ, ਕੀ ਕਹੋਗੇ ਜਿਹੜੇ ਅੱਜ ਸ਼ਾਮਲ ਹੋਏ ਨੇ?
ਦੇਖੋ, ਅੱਜ ਸਾਨੂੰ ਲਗਾਤਾਰ ਸਾਡੇ ਸ਼ਹਿਰ ਦੇ ਵਿੱਚੋਂ ਇੱਕ ਬਹੁਤ ਭਰਵਾਂ ਹੁੰਗਾਰਾ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮਾ- ਮੋਦੀ ਜੀ ਦੀਆਂ ਪਾਲਿਸੀ ਨੂੰ ਮਿਲ ਰਿਹਾ, ਭਾਰਤੀ ਜਨਤਾ ਪਾਰਟੀ ਨੂੰ ਮਿਲ ਰਿਹਾ ਔਰ ਸਾਡੇ ਕੈਂਡੀਡੇਟ ਰਵਨੀਤ ਬਿੱਟੂ ਜੀ ਨੂੰ ਮਿਲ ਰਿਹਾ। ਸੋ ਅੱਜ ਜਿਵੇਂ ਤੁ- ਤੁਸੀਂ ਦੇਖਿਆ ਕਿ ਸਾਡੇ 'ਚ ਵੈਸਟ ਹਲਕੇ ਤੋਂ ਅ, ਆਮ ਆਦਮੀ ਪਾਰਟੀ ਛੱਡ ਕੇ ਬਹੁਤ ਸਾਰੇ ਸੱਜਣਾਂ ਨੇ ਬੀਜੇਪੀ ਜੁਆਇਨ ਕੀਤੀ, ਈਸਟ ਹਲਕੇ ਤੋਂ ਕਾਂਗਰਸ ਪਾਰਟੀ ਛੱਡ ਕੇ ਔਰ ਸਾਊਥ ਹਲਕੇ ਤੋਂ ਲੋਕ ਇਨਸਾਫ ਪਾਰਟੀ ਛੱਡ ਕੇ ਸੱਜਣਾਂ ਨੇ ਅੱਜ ਵੀ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ ਆ। ਇੱਥੋਂ ਪਤਾ ਲੱਗਦਾ ਕਿ ਅੱਜ ਹਰ ਇੱਕ ਇਲਾਕਿਆਂ ਦੇ ਵਿੱਚ, ਅਲੱਗ-ਅਲੱਗ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦੇ ਜੋ ਆਧਾਰ ਵੱਧ ਰਿਹਾ, ਇਹ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਦੇਣ ਆ। ਉਹਨਾਂ ਦੁਆਰਾ ਕੀਤੇ ਹੋਏ ਕੰਮਾਂ ਨੂੰ ਸਮਰਪਿਤ ਹੋ ਕੇ ਲੋਕ ਅੱਜ ਦੇਸ਼ ਪਿਆਰ ਦੀ ਉਸ ਲਹਿ ਦੇ ਵਿੱਚ, ਉਸ ਸਾਗਰ ਦੇ ਵਿੱਚ ਸਾਰੇ ਗੋਤਾ ਲਗਾਉਣ ਲਈ ਆ ਰਹੇ ਨੇ।
ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ ਜੀ। ਅੱਜ ਭਾਰਤੀ ਜਨਤਾ ਪਾਰਟੀ ਲਈ ਵੀ ਔਰ ਸਾਡੇ ਸਾਥੀਆਂ ਲਈ ਵੀ ਬੜਾ ਖੁਸ਼ੀ ਦਾ ਦਿਨ ਹੈ ਕਿ ਸਾਡੇ ਸਾਥੀ ਦਵੇਸ਼ ਮੱਕੜ ਜੀ ਆਪਣੇ ਸੈਂਕੜੋਂ ਸਾਥੀਆਂ ਦੇ ਨਾਲ ਭਾਰਤੀ ਜਨਤਾ ਪਾਰਟੀ ਜੁਆਇਨ ਕਰ ਰਹੇ ਨੇ। ਇੱਧਰ ਸੌਰਵ ਸ਼੍ਰੀਵਾਸਤਵ ਜੀ, ਜਿਹੜੇ ਕਿ ਪੰਦਰਾਂ ਨੰਬਰ ਵਾਰਡ ਤੋਂ ਆਏ ਨੇ ਔਰ ਕਾਂਗਰਸ ਦੇ ਜੁਝਾਰੂ ਵਰਕਰ ਨੇ, ਇਹ ਵੀ ਆਪਣੇ ਤਿੰਨ ਸੌ ਸਾਥੀਆਂ ਨੂੰ ਹੋਰ ਨਾਲ ਲੈ ਕੇ ਆ ਰਹੇ ਨੇ। ਬਹੁਤ ਜਲਦੀ ਉਹ ਵੀ ਇੱਥੇ ਬੀਜੇਪੀ ਪਾਰਟੀ ਜੁਆਇਨ ਕਰਨਗੇ।
ਹਾਂਜੀ ਸੌਰਵ ਜੀ, ਕੀ ਕਹੋਗੇ ਅੱਜ ਜਿਹੜਾ ਤੁਸੀਂ ਜੁਆਇਨ ਕੀਤਾ ਜੀ?
ਦੇਖੋ, ਸਭ ਤੋਂ ਪਹਿਲਾਂ ਸਾਰੇ ਦੇਸ਼ ਵਾਸੀਆਂ ਨੂੰ ਭਾਰਤ ਮਾਤਾ ਕੀ ਜੈ, ਜੈ ਸ਼੍ਰੀ ਰਾਮ ਤੇ ਸਤਿ ਸ੍ਰੀ ਅਕਾਲ। ਜਿੰਨੇ ਵੀ ਆਪਣੇ ਭੈਣ ਭਰਾ ਨੇ, ਮੈਂ ਸਾਰਿਆਂ ਨੂੰ ਸੂਚਿਤ ਕਰਨਾ ਚਾਹੁੰਦਾ ਵਾਂ ਕਿ ਆਜ਼ਾਦ ਉਮੀਦਵਾਰ ਐਮਪੀ ਇਲੈਕਸ਼ਨ ਲਈ ਲੁਧਿਆਣੇ ਤੋਂ ਖੜਾ ਹੋ ਰਿਹਾ ਸੀ, ਲੇਕਿਨ ਅੰਦਰੋਂ ਜਿਹੜਾ ਦਿਲ ਹੈ ਉਹ ਸਾਡੇ ਦੇਸ਼ ਲਈ ਸਮਰਪਿਤ ਹੈ, ਉਹ ਸਾਡੇ ਲੁਧਿਆਣੇ ਲਈ ਸਮਰਪਿਤ ਹੈ। ਤੇ ਦੇਸ਼ ਨੂੰ, ਲੁਧਿਆਣੇ ਨੂੰ, ਮੋਦੀ ਸਾਹਿਬ ਨੂੰ ਦੇਖਦੇ ਹੋਏ ਕਿ ਵੀ ਪਹਿਲਾਂ ਸਾਡਾ ਫਰਜ਼ ਆ ਸਾਡੇ ਦੇਸ਼ ਨੂੰ ਬਿਲਡ ਕਰਨਾ, ਅਤੇ ਉਹਦੇ ਲਈ ਜੇ ਅਸੀਂ ਪਰਿਵਾਰ ਟੁੱਟ ਜਾਂਦੇ ਹਾਂ ਤਾਂ ਉਹਦਾ ਫਾਇਦਾ ਬਾਹਰਲੇ ਜਿਹੜੇ ਲੋਕ ਨੇ ਉਹ ਲੈ ਸਕਦੇ ਨੇ। ਇਸ ਲਈ ਮੈਨੂੰ ਰੁਝਾਨ ਅਤੇ ਸਾਡੇ ਵੱਡੇ ਭਰਾਵਾਂ ਨੇ ਸਾਨੂੰ ਕਿਹਾ ਕਿ ਵੀ ਤੁਸੀਂ ਜੁਆਇਨ ਕਰੋ ਬੀਜੇਪੀ ਅਤੇ ਮਿਲ ਜੁਲ ਕੇ ਆਪਣੇ ਪਰਿਵਾਰ ਨੂੰ ਹੋਰ ਅਸੀਂ ਵਧਾਈਏ ਅਤੇ ਬਿੱਟੂ ਸਾਹਿਬ ਨੂੰ ਜਿਤਾਈਏ। ਕੁਛ ਗੱਲਾਂ ਜ਼ਰੂਰ ਸੀ ਜਿਹਦਾ ਮੈਂ ਸੋਸ਼ਲ ਮੀਡੀਆ 'ਤੇ ਉਹਨਾਂ ਨੂੰ ਕਰਦਾ ਆ ਰਿਹਾ ਵਾਂ, ਪਰ ਉਹ ਅੱਗੇ ਆਉਣ ਵਾਲੇ ਸਮਾਂ 'ਚ ਜੇ ਅਸੀਂ ਬਿੱਟੂ ਸਾਹਿਬ ਨੂੰ ਜਿਤਾਈਏ ਅਤੇ ਆਪਣੇ ਲੁਧਿਆਣੇ ਨੂੰ, ਜੋ ਮੇਰਾ ਸਲੋਗਨ ਸੀ ਕਿ ਲੁਧਿਆਣਾ ਨੰਬਰ ਵਨ ਬਣਾਉਣਾ ਮੇਰਾ ਸੁਪਨਾ ਸੀ, ਉਹਦੇ 'ਚ ਮੈਂ ਬਿੱਟੂ ਸਾਹਿਬ ਨਾਲ ਮਿਲ ਕੇ ਮੋਢੇ ਨਾਲ ਮੋਢਾ ਲਾ ਕੇ ਘਰ ਘਰ ਜਾ ਕੇ ਨੰਬਰ ਵਨ ਲੁਧਿਆਣਾ ਬਣਾਵਾਂਗੇ। ਜੈ ਹਿੰਦ, ਜੈ ਭਾਰਤ, ਜੈ ਪੰਜਾਬ, ਨੰਬਰ ਵਨ ਪੰਜਾਬ।
ਕਰਾਂ ਸ਼ੁਰੂ। ਮੈਂ ਦਿਵੇਸ਼ ਮੱਕੜ ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਦਾ ਆਪਣੇ ਜ਼ਿਲ੍ਹਾ ਲੁਧਿਆਣਾ ਦੇ ਬੀਜੇਪੀ ਦੇ ਪ੍ਰੈਜ਼ੀਡੈਂਟ ਜੀ ਦਾ, ਰਜਨੀਸ਼ ਧੀਮਾਨ ਜੀ ਦਾ, ਉਹਨਾਂ ਦੇ ਨਾਲ ਐਕਸ ਐਮਪੀ ਸਰਦਾਰ ਰਵਨੀਤ ਸਿੰਘ ਬਿੱਟੂ ਜੀ ਦਾ, ਸਾਡੇ ਬੜੇ ਵੱਡੇ ਭਰਾ ਵਿਪਨ ਵਿਨਾਇਕ ਜੀ ਦਾ ਔਰ ਲੱਕੀ ਚੋਪੜਾ ਜੀ ਦਾ, ਜਿਨ੍ਹਾਂ ਦੀ ਪ੍ਰੇਰਨਾ ਸਦਕਾ ਔਰ ਜਿਨ੍ਹਾਂ ਨੂੰ ਦੇਖਦੇ ਹੋਏ ਔਰ ਪਾਰਟੀ ਦੀ ਜਿਹੜੀਆਂ ਨੀਤੀਆਂ ਤੋਂ ਪ੍ਰਭਾਵਿਤ ਹੁੰਦੇ ਹੋਏ ਮੈਂ ਅੱਜ ਬੀਜੇਪੀ ਜੁਆਇਨ ਕੀਤੀ ਹੈ। ਔਰ ਮੈਂ ਬੜੇ ਹੀ ਫਖਰ ਨਾਲ ਕਹਿ ਰਿਹਾ ਕਿ ਇੱਕ ਸਨਾਤਨੀ ਹੋਣ ਦੇ ਨਾਤੇ ਮੈਂ ਬੀਜੇਪੀ ਅੱਜ ਜੁਆਇਨ ਕੀਤੀ ਹੈ। ਔਰ ਮੈਂ ਚਾਹੂੰਗਾ ਕਿ ਜਿੰਨੇ ਵੀ ਸਨਾਤਨੀ ਨੇ ਮੇਰੇ ਵਾਂਗ ਉਹ ਵੀ ਇਨਫਲੂਐਂਸ ਦੇ ਵਿੱਚ ਕਿਸੇ ਦੇ ਨਾ ਆਉਣ ਔਰ ਆਪਣੇ ਧਰਮ ਦੇ ਪ੍ਰਤੀ ਜਾਗਰੂਕ ਹੋ ਕੇ ਬੀਜੇਪੀ ਜੁਆਇਨ ਕਰਨ, ਕਿਉਂਕਿ ਇੱਕ ਹਿੰਦੂਆਂ ਦੀ ਰਾਖੀ ਪਾਰਟੀ ਉਹ ਬੀਜੇਪੀ ਹੀ ਹੈ। ਔਰ ਮੈਂ ਇਹੀ ਚਾਹੂੰਗਾ ਕਿ ਜਿੰਨਾ ਵੀ ਹਿੰਦੂ ਹੈ ਪੂਰੇ ਦੇਸ਼ ਦਾ ਔਰ ਐਨ ਆਰ ਆਈ ਭਰਾ ਵੀ ਵੱਧ ਤੋਂ ਵੱਧ ਹਿੱਸਾ ਲੈ ਕੇ ਇਲੈਕਸ਼ਨ ਦੇ ਵਿੱਚ ਔਰ ਸਪੋਰਟ ਦੇ ਕੇ ਬੀਜੇਪੀ ਗੌਰਮੈਂਟ ਬਣਾਉਣ ਔਰ ਸ਼੍ਰੀ ਨਰਿੰਦਰ ਮੋਦੀ ਜੀ ਔਰ ਅਮਿਤ ਸ਼ਾਹ ਜੀ ਦੇ ਹੱਥ ਮਜ਼ਬੂਤ ਕਰਕੇ ਉਹਨਾਂ ਨੂੰ ਵੋਟਾਂ ਪਾ ਕੇ ਆਪਣਾ ਦੁਬਾਰਾ ਇੱਕ ਵਾਰ ਫਿਰ ਸਰਕਾਰ ਤੀਜੀ ਵਾਰ ਹੈਟ੍ਰਿਕ ਰਿਪੀਟ ਕਰੀਏ, ਤਾਂ ਕਿ ਆਲ ਓਵਰ ਵਰਲਡ ਦੇ ਵਿੱਚ ਜਿਹੜਾ ਭਾਰਤ ਇਸ ਟਾਈਮ ਮਹਾਂਸ਼ਕਤੀ ਬਣ ਰਿਹਾ ਔਰ ਉਹਨੂੰ ਹੋਰ ਹੁੰਗਾਰਾ ਮਿਲੇ ਔਰ ਪੂਰੇ ਵਰਲਡ ਦੇ ਵਿੱਚ ਭਾਰਤ ਨੰਬਰ ਵਨ 'ਤੇ ਆਵੇ। ਇਹਦੇ ਨਾਲ ਹੀ ਮੈਂ ਬਹੁਤ ਬਹੁਤ ਧੰਨਵਾਦ ਕਰਾਂਗਾ ਆਪਣੇ ਜ਼ਿਲ੍ਹਾ ਪ੍ਰਧਾਨ ਸ਼੍ਰੀ ਰਜਨੀਸ਼ ਧੀਮਾਨ ਜੀ ਦਾ, ਮੇਰੇ ਵੱਡੇ ਵੀਰ ਵਿਪਨ ਵਿਨਾਇਕ ਜੀ ਦਾ, ਜਿਨ੍ਹਾਂ ਨੇ ਮੈਨੂੰ ਅੱਜ ਬੀਜੇਪੀ ਜੁਆਇਨ ਕਰਾਈ, ਔਰ ਐਮਪੀ ਰਵਨੀਤ ਸਿੰਘ ਬਿੱਟੂ ਜੀ ਦਾ। ਔਰ ਮੈਂ ਵਿਸ਼ਵਾਸ ਦਿਵਾਉਂਦਾ ਤਨ ਮਨ ਧਨ ਨਾਲ ਇਸ ਇਲੈਕਸ਼ਨ ਦੇ ਵਿੱਚ ਕੰਮ ਕਰਕੇ ਮੈਂ ਉਹਨਾਂ ਦੀ ਇੱਕ ਬਾਂਹ ਦੇ ਬਰਾਬਰ ਕੰਮ ਕਰਾਂਗਾ ਔਰ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਨੂੰ ਇਲੈਕਸ਼ਨ 'ਚ ਭਾਰੀ ਬਹੁਮਤ ਨਾਲ ਜਿਤਾ ਕੇ ਐਤਕੀ ਉਹਨਾਂ ਨੂੰ ਕੈਬਨਿਟ ਵਜ਼ੀਰ ਬਣਵਾ ਕੇ ਹਟਾਂਗੇ। ਜੈ ਹਿੰਦ, ਜੈ ਭਾਰਤ।